ਆਹ ਦੇਖੋ ਜੀ, ਮੁੰਡਾ ਨਾਲੀ ਸਾਫ਼ ਕਰ ਰਿਹਾ। ਹੁਣ ਅਸੀਂ ਪਾਣੀ ਲਾਉਣਾ ਆ। ਉਹ ਬੂਟੀ ਪੱਟ ਰਿਹਾ। ਇਸ ਤੋਂ ਬਾਅਦ ਫਿਰ ਪਾਣੀ ਛੱਡਾਂਗੇ ਆਪਾਂ, ਫਿਰ ਤੁਹਾਨੂੰ ਦੱਸਾਂਗੇ। ਨੱਕਾ ਬੰਨ੍ਹਤਾ ਇਹਨੇ। ਹੁਣ ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ ਜਦੋਂ ਪਾਣੀ ਛੱਡਾਂਗੇ। ਫਿਰ ਮੁੰਡਾ ਦੂਜਾ ਨੱਕਾ ਬੰਨ੍ਹਣ ਲੱਗਾ ਆ। ਇਹ ਬੰਨ੍ਹ ਕੇ ਫਿਰ ਅਸੀਂ ਲਾਉਣਾ ਪਾਣੀ। ਫਿਰ ਅਸੀਂ ਪਾਣੀ ਛੱਡ ਦੇਣਾ। ਹੁਣ ਫਿਰ ਦੇਖਣਾ, ਚੈੱਕ ਕਰਨਾ ਲਾਈਟ ਹੈ ਜਾਂ ਨਹੀਂ ਹੈ। ਬਾਕੀ ਆਹ ਆ ਗੰਨੇ ਦਾ ਖੇਤ, ਆਹ ਦੇਖ ਲਓ ਤੁਸੀਂ, ਚਾਰ ਚੁਫੇਰੇ ਜੰਗਲ ਹੀ ਬਣਿਆ ਪਿਆ। ਚਲੋ ਫਿਰ ਤੁਹਾਨੂੰ ਦੱਸਾਂਗੇ ਜਦੋਂ ਪਾਣੀ ਛੱਡਾਂਗੇ। ਆਹ ਦੇਖੋ ਜੀ, ਆਹ ਆ ਮੋਟਰ ਸਾਡੀ। ਆਹ ਪਾਣੀ ਛੱਡਿਆ ਮੁੰਡਿਆਂ ਨੇ, ਲਿਆਂਦਾ ਸਾਬਣ ਸੁਬਣ। ਆਹ ਦੇਖ ਲਓ, ਆਹ ਲਾਗੇ ਦਰਖਤ ਹੈ। ਆਹ ਦੇਖੋ ਜੀ, ਬੱਚੇ ਮਾਰ ਰਹੇ ਚੀਕਾਂ, ਨਹਾ ਰਹੇ ਆ ਮੋਟਰ ਤੇ।
ਆਹ ਜੀ ਮੋਟਰ ਸਾਡੀ, ਆਹ ਦੇਖੋ ਪਾਣੀ ਛੱਡਿਆ ਹੁਣੇ ਹੀ। ਤੇ ਇੱਕ ਤਾਂ ਲਾਈਟ ਬਹੁਤ ਖਰਾਬ ਕਰ ਰਹੀ ਆ ਥੋੜ੍ਹਾ, ਕਦੀ ਰੁਕ ਆ ਜਾਂਦੀ, ਕਦੀ ਚਲ ਜਾਂਦੀ ਆ।
ਮੈਂ ਹੁਣ ਤੁਹਾਨੂੰ ਦੱਸਦਾ ਪਾਣੀ ਕਿੱਦਾਂ ਕਿੱਦਾਂ ਜਾ ਰਿਹਾ ਸਾਡਾ। ਆਹ ਜਾ ਰਹੀ ਨਾਲੀ ਪਾਣੀ ਦੀ।
ਚਲੋ ਦੇਖਦੇ ਹੁਣ, ਹੌਲੀ ਹੌਲੀ ਕਰਦੇ ਆ ਇਹਦਾ ਬੰਦੋਬਸਤ।
ਇੱਕ ਆਹ ਲਾਈ ਹੈ ਪੈਪ, ਇਹ ਵੀ ਕਮਾਦ ਨੂੰ ਜਾ ਰਹੀ ਗੰਨੇ ਨੂੰ। ਆਹ ਇਧਰ ਗੰਨਾ ਵੱਢ ਰਹੇ ਬੰਦੇ ਕਰਨ ਲਈ। ਇਹਨਾਂ ਨੇ ਇੱਥੇ ਰੱਖ ਕੇ ਲੈ ਕੇ ਜਾਣਾ ਆਹ ਗੱਡੇ ਤੇ। ਆਹ ਪੈਪ ਜਾ ਰਹੀ ਆ। ਆਹ ਆ ਸਾਡਾ ਗੰਨਾ। ਇਹਨੂੰ ਪਾਣੀ ਲਾਉਣ ਦਾ ਇਹ ਫਾਇਦਾ ਹੈ, ਓਨਾ ਹੀ ਇਹ 'ਚ ਰਸ ਪਏਗਾ, ਓਨਾ ਹੀ ਇਹ ਭਾਰਾ ਹੋਏਗਾ, ਤਾਂ ਜਦੋਂ ਮਿੱਲ 'ਚ ਲੈ ਕੇ ਜਾਵਾਂਗੇ ਤਾਂ ਵਧੀਆ ਸਾਨੂੰ ਫਾਇਦਾ ਹੋਏਗਾ ਉਹਦਾ। ਜੇ ਆਪਾਂ ਪਾਣੀ ਨਾ ਲਾਵਾਂਗੇ, ਕਿਉਂਕਿ ਬਾਰਿਸ਼ ਇਸ ਵਾਰ ਪਈ ਹੈ ਘੱਟ, ਪਾਣੀ ਇਸ ਕਰਕੇ ਲਾਉਣਾ ਪੈ ਰਿਹਾ ਜੀ। ਆਹ ਪਾਣੀ ਜਾ ਰਿਹਾ ਇੱਧਰ, ਹਜੇ ਦੂਸਰੇ ਖੇਤ 'ਚ ਜਾ ਰਿਹਾ, ਹਜੇ ਇਹਨੂੰ ਛੱਡਣਾ ਜੀ। ਤਕਰੀਬਨ 2.5-3 ਘੰਟੇ ਲੱਗ ਜਾਣੇ ਇਹਨੂੰ। ਆਹ ਦੇਖ ਲਓ ਗੰਨਾ। ਬਾਕੀ ਆਹ ਵੀ ਨਾਲ ਆ ਜੇ ਗੰਨਾ ਤਕਰੀਬਨ। ਪੈਪ ਦੇਖ ਲਓ ਕਿੱਥੇ ਤੱਕ ਗਈ ਹੈ। ਆਹ ਵੀ ਝੋਨਾ ਵੱਢਿਆ, ਇਹਨੂੰ ਪਾਣੀ ਲਾ ਤਾ ਆ। ਹੁਣ ਇਹਨੂੰ ਤੇ ਕਣਕ ਬੀਜਣੀ ਆਊਗੀ, ਉਹ ਫਿਰ ਤੁਹਾਨੂੰ ਦੱਸਾਂਗੇ ਜਦੋਂ ਕਣਕ ਬੀਜਾਂਗੇ।
ਆਹ ਦੇਖ ਲਓ ਜੀ ਗੰਨਾ, ਤੁਹਾਨੂੰ ਗੰਨਾ ਦੱਸ ਵੀ ਦਿੰਨੇ ਜੀ ਥੋੜ੍ਹਾ। ਆਹ ਦੇਖ ਲਓ, ਤਾਂ ਇਹ ਗੰਨਾ ਤਾਂ ਦੇਖਿਆ ਹੀ ਹੋਣਾ। ਇਸ ਤੋਂ ਹੀ ਗੁੜ ਬਣਦਾ, ਇਸੇ ਤੋਂ ਚੀਨੀ ਬਣਦੀ। ਲਓ ਜੀ, ਆਹ ਬੈਲ ਆ ਜੀ, ਬੋਲਦ ਜਿਹਨੂੰ ਕਹਿੰਦੇ ਆ। ਅੱਜ ਕੱਲ੍ਹ ਦੇ ਤਕਰੀਬਨ ਸਮਾਪਤੀ ਕਰ ਚੁੱਕੇ ਲੋਕ, ਇਹਨਾਂ ਨੂੰ ਰੱਖਦੇ ਨਹੀਂ। ਆਹ ਅਸੀਂ ਗੰਨੇ ਰੱਖ ਕੇ ਲੈ ਕੇ ਜਾਣੇ ਆਹ ਰੇਹੜੇ 'ਤੇ ਇਹਦੇ ਨਾਲ। ਆਹ ਦੇਖੋ ਜੀ, ਆਹ ਵੱਢ ਰਿਹਾ ਗੰਨੇ। ਇਹ ਰਸ ਵੀ ਕੱਢਣਗੇ ਇਹਦਾ ਜਾ ਕੇ, ਗੁੜ ਬਣਾਉਣਗੇ ਨਾਲੇ। ਆਹ ਦੇਖੋ ਜੀ, ਆਹ ਆ ਗਏ ਜਿਹੜੇ ਅੱਗੇ ਗੰਨੇ ਦੇ, ਉਹ ਗੰਨਾ ਛਿੱਲ ਰਹੇ ਆ ਜੀ। ਆਹ ਖੋਰੀ ਆ ਜੀ, ਜਿਹੜੀ ਗੰਨੇ ਦੇ ਥੱਲੇ ਹੁੰਦੀ ਹੈ। ਆਹ ਦੇਖੋ ਜੀ, ਮੁੰਡਾ ਨੱਕਾ ਖੋਲ੍ਹਣ ਲੱਗਾ ਆ। ਇੱਥੋਂ ਹੀ ਖੋਲ੍ਹਣਾ ਬਸ, ਇੱਥੋਂ ਹੀ। ਤੂੰ ਪਰਾਂ ਹੋ ਜਾ, ਤੂੰ ਉਹਦੇ ਲਾਗੇ ਉੱਧਰ ਪਰਾਂ ਹੋ। ਖੋਲ੍ਹ ਦੇ, ਖੋਲ੍ਹ ਦੇ। ਸ਼ਾਬਾਸ਼, ਚੰਗੀ ਤਰ੍ਹਾਂ ਖੋਲ੍ਹ ਦੇ। ਆਹ ਦੇਖ ਲਓ ਜੀ, ਹੁਣ ਨੱਕਾ ਖੋਲ੍ਹ ਰਹੇ ਮੁੰਡੇ, ਕਿਉਂਕਿ ਇਹ ਦੂਜੇ ਖੇਤ ਨੂੰ ਹੁਣ ਪਾਣੀ ਛੱਡਤਾ ਅਸੀਂ। ਖੁੱਲ੍ਹ ਗਿਆ।
ਹਾਂਜੀ।
ਆਹ ਦੇਖੋ ਜੀ, ਨੱਕਾ ਤਕਰੀਬਨ ਖੁੱਲ੍ਹ ਚੁੱਕਾ, ਪਾਣੀ ਜਾਣ ਲੱਗ ਪਿਆ ਉੱਧਰ। ਇਹ ਤੁਹਾਨੂੰ ਅੱਗੇ ਦੱਸ ਦਿੰਦੇ ਫਿਰ। ਅਜੇ ਇਹਨੂੰ 2-2.5 ਘੰਟੇ ਲੱਗ ਜਾਣੇ ਇਹ ਖੇਤ ਨੂੰ। ਦੇਖੋ ਜੀ, ਆਹ ਮੁੰਡਾ ਲੱਗਾ, ਨੱਕਾ ਬਸ ਖੁੱਲ੍ਹ ਗਿਆ ਤਕਰੀਬਨ। ਸਾਬੀ ਨੇ ਖੋਲ੍ਹਤਾ ਇਹ, ਪਰ ਥੋੜ੍ਹਾ ਪੂਰਾ ਨਹੀਂ ਖੁੱਲ੍ਹਿਆ ਉਹਦੇ ਕੋਲ। ਬਾਅਦ ਚ ਕਰਨ ਨੂੰ ਆਉਣਾ ਪਿਆ, ਫੇਰ ਹੀ ਗੱਲ ਬਣੀ। ਬਸ ਹੁਣ ਖੁੱਲ੍ਹ ਗਿਆ ਪੂਰਾ। ਚਲੋ, ਗੰਨੇ ਲੈ ਕੇ ਚੱਲੇ ਆ ਜੀ ਇਹ। ਵੱਢ ਲਏ ਇਹਨਾਂ ਨੇ ਇੰਨੇ ਕੁ। ਕੋਈ ਆਹ ਪਰਾਲੀ ਆ, ਝੋਨਾ ਝਾੜ ਕੇ ਜਿਹੜਾ ਥੱਲੇ ਉਹ ਬਚੀ ਹੁੰਦੀ, ਇਹਨੂੰ ਪਰਾਲੀ ਕਹਿੰਦੇ ਆ। ਪਸ਼ੂਆਂ ਨੂੰ ਚਾਰਨ ਦੇ ਕੰਮ ਆਉਂਦੀ ਆ। ਆਹ ਢੇਰ ਲਾਇਆ ਪਿਆ ਇੱਥੇ। ਬਾਕੀ ਆ ਤੁਹਾਨੂੰ ਦੱਸਦਾ, ਇੱਥੇ ਲਾਗੇ ਛੋਟੀ ਜਿਹੀ ਨਹਿਰ ਆ ਇੱਕ, ਪਰ ਇਹ ਹੈ ਇਸ ਵੇਲੇ ਸੁੱਕੀ, ਉਹ ਪਾਣੀ ਇਹਦੇ ਵਿੱਚ ਹੈ ਨਹੀਂ। ਆਹ ਦੇਖੋ, ਪੁਲ ਬਣਿਆ ਪਿਆ ਸਭ। ਬਾਕੀ ਆ ਲਾਗੇ ਉਹ ਗੁਆਂਢੀਆਂ ਦਾ ਪੈਪ ਲੱਗੀ, ਮੋਟਰ ਚੱਲ ਰਹੀ ਹੈ।
ਆਹ ਦੇਖ ਲਓ ਜੀ ਭਾਜੀ, ਆਹ ਗੰਨਾ, ਇਹਨਾਂ ਹੀ ਰਸ ਨਿਕਲਦੀ ਆ, ਫਿਰ ਉਸ ਤੋਂ ਗੁੜ ਬਣਦਾ, ਨਾਲ ਹੀ ਉਸ ਤੋਂ ਚੀਨੀ ਵੀ ਬਣਦੀ ਆ। ਆਹ ਗੰਨਾ ਦੇਖ ਲਓ, ਪਿੱਛੇ ਜਿਹੜੇ ਆ ਪੱਤੇ ਲਾਹ ਦਿੱਤੇ ਜਾਂਦੇ ਆ ਡੰਗਰਾਂ ਦੇ ਲਈ। ਆਹ ਦੇਖੋ, ਮੁੰਡੇ ਨੇ ਆਹ ਛਿੱਲ ਲਿਆ ਗੰਨਾ ਇਹ। ਆਹ ਪੂਰਾ ਇੱਦਾਂ ਨਿਕਲਦਾ ਗੰਨਾ। ਆਹ ਦੇਖੋ ਜੀ, ਇਸ ਵਾਰ ਬਾਰਿਸ਼ ਨਾ ਪੈਣ ਦੀ ਵਜ੍ਹਾ ਨਾਲ ਗੰਨਾ ਕਿੱਦਾਂ ਸੁੱਕਿਆ ਪਿਆ ਜੀ। ਬਾਰਿਸ਼ ਬਹੁਤ ਘੱਟ ਪਈ ਆ। ਦੇਖ ਲਓ ਗੰਨਾ ਲਾਗੇ ਸਾਡੇ ਗੁਆਂਢੀਆਂ ਦਾ ਕਿੰਨਾ ਛੋਟਾ ਛੋਟਾ ਗੰਨਾ। ਇਹ 'ਚੋਂ ਕੀ ਨਿਕਲੇਗਾ ਤੇ ਕੀ ਕਰਨਗੇ? ਸਾਡਾ ਤਾਂ ਫੇਰ ਮਾੜਾ ਮੋਟਾ ਠੀਕ ਆ, ਆਹ ਗੰਨਾ ਆਪਣਾ ਠੀਕ ਹੈ ਥੋੜ੍ਹਾ। ਇਹ ਚੀਜ਼ ਹੈ ਜੀ, ਬਾਰਿਸ਼ ਦਾ ਬਹੁਤ ਫਰਕ ਪੈਂਦਾ। ਜੇ ਬਾਰਿਸ਼ ਪੈ ਜਾਂਦੀ ਇੱਕ ਅੱਧੀ ਤਾਂ ਸਹੀ ਰਹਿੰਦਾ, ਸਾਨੂੰ ਇੰਨਾ ਪਾਣੀ ਲਾਉਣ ਦੀ ਲੋੜ ਨਾ ਪੈਂਦੀ। ਆਹ ਦੇਖ ਲਓ, ਆਹ ਸਾਡੇ ਗੁਆਂਢੀਆਂ ਦਾ ਗੰਨਾ ਜੀ ਲਾਗੇ। ਆਹ ਨਹਿਰ ਆ, ਨਹਿਰ 'ਚ ਪਾਣੀ ਸਾਡਾ ਆਪਣਾ ਹੀ ਪੈ ਗਿਆ, ਮੋਟਰ ਦਾ ਹੀ ਪਾਣੀ ਪਿਆ ਆ। ਮੋਟਰ ਦੇ ਪਾਣੀ ਪੈਣ ਲੀਕ ਕਰ ਰਿਹਾ। ਆਹ ਦੇਖੋ, ਕੇਲੇ ਦਾ ਲੱਗਾ ਦਰਖਤ ਲਾਗੇ ਜੀ। ਆਹ ਦੇਖੋ ਜੀ, ਆਹ ਦੇਖੋ, ਆਹ ਖੇਤ 'ਚ ਪਾਣੀ ਲਾਇਆ ਪਿਆ। ਆਹ ਦੇਖ ਲਓ ਜੀ, ਇਹ ਪਾਣੀ ਆਪਣਾ ਹੀ ਮੋਟਰ ਦਾ ਆਇਆ ਹੈ। ਆਹ ਦੇਖੋ ਜੀ, ਬੋਹੜ ਹੋ ਗਿਆ ਮੋਟਰ ਦੇ ਨਾਲ। ਆਹ ਦੇਖੋ, ਮੋਟਰ ਪਾਣੀ ਵੀ ਚੰਗਾ ਮਾਰ ਰਹੀ। ਇਹ ਬਾਰਿਸ਼ ਘੱਟ ਕਰਕੇ ਬਹੁਤ ਫਰਕ ਪੈ ਗਿਆ ਪਾਣੀ ਦਾ, ਨਹੀਂ ਤਾਂ ਇਹਦਾ ਪਾਣੀ ਇਹ ਹੋਦੀ ਤੋਂ ਬਾਹਰ ਜਾਂਦਾ ਜੀ, ਇੰਨਾ ਪਾਣੀ ਹੈ ਇਹਦਾ। ਕਾਫੀ ਪਾਣੀ ਆ, ਠੀਕ ਹੈ ਇਹਦਾ ਪਾਣੀ। ਆਹ ਦੇਖੋ ਜੀ, ਹੁਣ ਲਾਈਟ ਚਲ ਗਈ ਆ। ਇਹ ਤਕਰੀਬਨ ਤਿੰਨ ਚਾਰ ਵਾਰ ਜਾ ਚੁੱਕੀ ਹੈ। ਇੱਥੇ ਕਿਸਾਨ ਵਿਚਾਰਾ ਕੀ ਕਰੂਗਾ, ਦੱਸੋ? ਕਿੱਦਾਂ ਪਾਣੀ ਪੂਰਾ ਹੋਊਗਾ? ਇੱਕ ਤੇ ਬਾਰਿਸ਼ ਨਹੀਂ ਪੈ ਰਹੀ, ਇੱਕ ਲਾਈਟ ਦਾ ਬਹੁਤ ਕੰਮ ਖਰਾਬ। ਦੇਖੋ ਹੁਣ ਫਿਰ ਵੇਟ ਕਰਨਾ ਪੈਣਾ, ਪਾਣੀ ਪੂਰਾ ਹੁੰਦਾ ਕਿ ਨਹੀਂ ਹੁੰਦਾ। ਕੱਲ੍ਹ ਪਤਾ ਨਹੀਂ ਆਉਣੀ ਜਾਂ ਨਹੀਂ ਆਉਣੀ, ਕੋਈ ਪਤਾ ਨਹੀਂ ਇਹਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਤੁਹਾਨੂੰ ਅੱਜ ਦੱਸਿਆ ਗੰਨੇ ਨੂੰ ਕਿੱਦਾਂ ਪਾਣੀ ਲਾਈਦਾ। ਤੁਸੀਂ ਦੇਖਿਆ ਗੰਨਾ ਵੱਢ ਕੇ ਜਿਹੜਾ ਅਸੀਂ ਵੱਢ ਰਹੇ ਸੀ, ਉਹਦਾ ਰਸ ਬਣਾਉਣਾ ਸੀ, ਇਹਦੀ ਤੁਹਾਨੂੰ ਜਾਣਕਾਰੀ ਦਿੱਤੀ। ਬਾਕੀ ਜਿਹੜੇ ਖੇਤ ਜਿੱਥੋਂ ਵੱਢਿਆ ਸੀ ਝੋਨਾ, ਉਹ ਵੀ ਤੁਹਾਨੂੰ ਦੱਸਿਆ, ਪਾਣੀ ਲਾਇਆ ਉਹਨੂੰ। ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਦੱਸਿਓ ਸਾਨੂੰ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।